ਇਹ ਵੀ ਮਿੱਤਰੋ ਕਹਿੰਦੇ ਪਹੁੰਚ ਗਏ, ਅੱਧੇ ਰੋਡ ਵਾਲੇ ਯਾਰ ਵੀ ਆ ਗਿਆ।
ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਅੱਜ ਦੇ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮਿੱਤਰੋ ਤੁਹਾਨੂੰ ਟਰਾਲੀਆਂ ਦਿਖਾ ਕੇ ਲੈ ਕੇ ਆਵਾਂਗੇ, ਟਰਾਲੀ ਖਿੱਚ ਮੁਕਾਬਲਾ ਦਿਖਾ ਕੇ ਲਿਆਵਾਂਗੇ। ਤੇ ਇੱਕ ਵਾਰ ਨਾ ਆਪਾਂ ਆਪਣਾ ਸੁਬਾਹ ਸੁਬਾਹ ਐਂਪ ਚੈੱਕ ਕਰ ਲਈ ਗੱਡੀ ਦਾ ਯਾਰ, ਐਂਪ ਨਹੀਂ ਕਈ ਦਿਨਾਂ ਦਾ ਚੱਲ ਰਿਹਾ ਸੀ। ਇਹਨੂੰ ਕਰਦੇ ਆ ਪਹਿਲਾਂ ਚੈੱਕ, ਇਹਨੂੰ ਕੀ ਗੜਬੜ ਹੋਈ ਵੀ ਯਾਰ, ਸੀਟ ਅੱਗੇ ਕਰਨੀ ਪੈਣੀ ਆ। ਐਂਪ ਦਾ ਨਾ ਜਿਹੜਾ ਫਿਊਜ਼ ਆ, ਇਹਦਾ ਗੰਢਾ ਚੀਰਿਆ ਜਾਂਦਾ ਹੁੰਦਾ ਵੱਧ ਤਾਂ। ਇਹਦਾ ਸਾਲਾ ਟਾਈਟ ਹੀ ਬੜਾ ਹੋਇਆ ਪਿਆ ਯਾਰ, ਇਹ ਖਰਾਬ ਹੋਇਆ ਮੈਨੂੰ ਲੱਗਦਾ। ਕਰਦੇ ਆ ਹੱਲ ਇਹਦਾ ਕੋਈ ਨਾ ਕੋਈ। ਪਲਾਸ ਨਾਲ ਖਿੱਚਣਾ ਪਊ, ਜਿਹੜੇ ਹਿਸਾਬ ਨਾਲ ਹਾਲਾਤ ਬਣੇ ਪਏ ਆ। ਰਗੜਿਆ ਤਾਂ ਨਹੀਂ ਗਿਆ, ਦੇਖ ਪਰ ਇਹ ਕੱਢ ਕੇ ਪਤਾ ਲੱਗੂ। ਮਿੱਤਰੋ ਲੱਗ ਗਿਆ ਪਤਾ ਤੇ ਫਿਊਜ਼ ਆਪਾਂ ਕੱਢ ਲਿਆ ਬਾਹਰ ਤੇ ਫਿਊਜ਼ ਦਾ ਹੀ ਕੰਮ ਹੋਇਆ ਪਿਆ। ਫਿਊਜ਼ ਹੀ ਮੱਚਿਆ ਪਿਆ ਸੀ, ਤਾਂ ਹੀ ਨਹੀਂ ਚੱਲਦਾ। ਬਾਕੀ ਵਿੱਚੋਂ ਦੇਖੋ ਮੈਦਾਨ ਇਹਦਾ ਕਿਵੇਂ ਹੋਇਆ ਵੀ ਪਿਆ, ਟੇਢਾ ਵਿੰਗਾ ਜਿਹਾ। ਨਵਾਂ ਫਿਊਜ਼ ਪਾਉਣਾ ਪੈਣਾ ਲੱਗਦਾ। ਮਿੱਤਰੋ ਇੱਕ ਵਾਰੀ ਫਿਊਜ਼ ਨਾ ਜਿਹੜਾ ਆਪਣਾ ਆਪਣੀ ਥਾਰ ਵਾਲਾ ਆਪਾਂ ਕੱਢ ਲਿਆਂਦਾ, ਫਿਊਜ਼ ਆਪਣੀ ਥਾਰ ਵਾਲਾ ਲਿਆਂਦਾ ਕੱਢ ਕੇ ਤੇ ਇਹ ਪਾ ਕੇ ਦੇਖਦੇ ਹਾਂ। 25 ਨੰਬਰ ਆ ਵੈਸੇ, ਇਹਦੇ ਸੀਗਾ 20 ਨੰਬਰ, ਪਰ ਕੰਮ ਤਾਂ ਯਾਰ ਇਹਨੇ ਉਨਾ ਹੀ ਕਰਨਾ ਹਨਾ। ਇਹ ਪਾ ਕੇ ਨਾ ਦੁਬਾਰਾ ਦੇਖਦੇ ਇਹਨੂੰ ਚਾਲੂ ਕਰਕੇ। ਮਿੱਤਰੋ ਐਂਪ ਪੁੰਪ ਕਰਤਾ ਫਿੱਟ ਜਮਾ, ਇੱਕ ਨੰਬਰ ਕਰਤਾ ਮਾਹੌਲ ਦੁਬਾਰੇ। ਇਹਦਾ ਕੱਲਾ ਉਹੀ ਨਹੀਂਗਾ, ਤਾਰ ਟੁੱਟੀ ਵੀ ਸੀ, ਫਿਊਜ਼ ਮੱਚਿਆ ਵਾ ਸੀ, ਵਾਹਵਾ ਕੁਝ ਹੋਇਆ ਪਿਆ ਸੀ, ਕਰਤਾ ਡਨ ਜਮਾ। ਮਿੱਤਰੋ ਕਹਿੰਦੇ ਧੁੰਦ ਨੇ ਨਾ ਜਮਾ ਸਿਰੇ ਹੀ ਕਰਾਇਆ ਪਿਆ। ਹੁਣ ਪੰਪ ਤੇ ਪਹੁੰਚੇ ਆ ਤੇਲ ਪਾਉਣ ਵਾਸਤੇ ਤੇ ਐ ਮੰਨ ਕੇ ਚੱਲੋ 15 ਮਿੰਟ ਲੱਗ ਗਏ ਇੱਥੇ ਤੱਕ ਆਉਣ ਤੇ। ਧੁੰਦ ਦੇਖਿਓ ਬਾਹਰ ਕਿੰਨੀ ਆ ਨਾ, ਸੜਕ ਜੀ ਤੇ ਆਠਾ ਬਣਿਆ ਪਿਆ ਦੇਖੋ ਇੱਧਰ। ਕੁਛ ਨਹੀਂ ਦੀਂਹਦਾ, ਆਸੇ ਪਾਸੇ ਧੁੰਦੋ ਧੁੰਦ ਹੋਇਆ ਪਿਆ ਕੰਮ ਪੂਰਾ। ਗੱਡੀ ਦਾ ਕੋਲ ਆਈ ਦੀ ਪਤਾ ਲੱਗਦਾ। ਹੁਣ ਇੱਥੋਂ ਦੇਖ ਕੇ ਚੜ੍ਹਾ ਲਈਏ, ਜਿਵੇਂ ਉਹ ਗੱਡੀ ਆਉਂਦੀ ਹੈ ਦੇਖੋ, ਕੱਖ ਨਹੀਂ ਪਤਾ ਲੱਗਦਾ ਭੈਣ। ਕਿਹਾ ਇਹਨਾਂ ਨੂੰ ਚਾੜ੍ਹ ਗਏ, ਕਿਉਂਕਿ ਆਹ ਸੜਕ ਨਾ ਸਾਡੀ ਬਣਦੀ ਵੀ ਘੱਟ ਹੀ ਆ। ਲੈ ਵੀ ਮਿੱਤਰਾ, ਇਹ ਵੀ ਮਿੱਤਰੋ ਕਹਿੰਦੇ ਪਹੁੰਚ ਗਏ, ਅੱਧੇ ਰੋਡ ਵਾਲੇ ਯਾਰ ਵੀ ਆ ਗਿਆ।
ਕੀ ਹਾਲ ਆ ਜੀ?
ਮੈਂ ਨਾ ਸਰਪ੍ਰਾਈਜ਼ ਦਿੰਦਾ ਆ ਗਿਆ ਨਾ ਤਾਂ ਉਧਰ।
ਆਈ ਆ ਫਿਰ ਬਾਈ। ਆਈ ਆ ਫਿਰ, ਸਰਪ੍ਰਾਈਜ਼ ਦੇਣਾ ਬਣਦਾ ਵਾ।
ਉਧਰ ਭੈਣ ਦਾ ਕੰਨ ਵੀ ਵੱਡਾ ਛੋਟਾ ਹਨਾ ਓਏ।
ਆਈ ਆ।
ਸੱਚੀ। ਮਿੱਤਰੋ ਗਰਾਊਂਡ ਦੇ ਵਿੱਚ ਪਹੁੰਚ ਗਏ, ਇੱਧਰ ਬਾਈ ਮਿਲ ਗਿਆ ਜੀ, ਕਹਿੰਦਾ ਵੀਡੀਓ ਦੇਖਦਾ ਤੇ ਦੌਧਰ ਦੌਧਰ ਵੀ ਕਹਿੰਦੇ ਫਿੱਟ ਹੋਇਆ ਖੜਾ ਗੱਭਰੂ ਅੱਜ। ਆ ਗਿਆ ਮਿੱਤਰੋ ਕਹਿੰਦੇ ਦੂਜੇ ਪਾਸੇ ਤੇ ਗੇੜਾ ਦੇਖਦੇ ਆ ਕਿੰਨੇ ਟਾਈਮ ਚਲਾਊ। ਪਹਿਲਾ ਗੇੜਾ ਇਹਦਾ ਲਗਭਗ ਪੂਰਾ ਹੋ ਚੁੱਕਿਆ ਟਰੈਕਟਰ ਦਾ। ਕਰੋ ਚੈੱਕ ਮਿੱਤਰੋ ਹੁਣ ਨਾ। ਮਿੱਤਰੋ ਇਧਰਲੇ ਪਾਸੇ ਲਿਆ ਕੇ ਬਾਈ ਨੇ ਕਹਿੰਦੇ ਸਾਈਡ ਤੇ ਲਿਆ ਕੇ ਲਾਤਾ ਹਾਲੈਂਡ। 2 ਮਿੰਟ ਤੇ 32 ਸਕਿੰਟ ਦੇ ਵਿੱਚ ਆਇਆ ਜੀ ਇਹ। 2 ਮਿੰਟ ਤੇ 32 ਸਕਿੰਟ ਦੇ ਵਿੱਚ ਗੇੜਾ ਪੂਰਾ ਕਰਤਾ ਟਰੈਕਟਰ ਨੇ। ਆਹ ਬਾਈ ਦਾ ਬਹੁਤ ਬਹੁਤ ਧੰਨਵਾਦ, ਇਹ ਬਾਈ ਆਪਾਂ ਨੂੰ ਲੈ ਕੇ ਆਇਆ ਵਿੱਚ, ਕਹਿੰਦਾ ਵੀਡੀਓ ਵੂਡੀਓ ਸੁਣਿਆ, ਕਹਿੰਦਾ ਮੈਂ ਸਾਰੀਆਂ ਦੇਖਦਾ। ਕਹਿੰਦੇ ਮਿੱਤਰੋ 1.5 ਕੁਇੰਟਲ ਦਾ ਗੱਭਰੂ ਫਿਰਦਾ ਸਿਕੰਦਰ ਮਾਨ ਬੁਰਜ ਹਰੀ ਵਾਲਾ। ਮਿੱਤਰੋ ਕਹਿੰਦੇ ਪੜਾਕੇ ਪਈ ਜਾਂਦੇ ਇੱਧਰਲੇ ਪਾਸੇ ਗਰਾਊਂਡ ਜਿਹੇ ਵਿੱਚ, ਦੇਖੋ ਇੱਧਰ ਗੱਲ ਬਣਦੀ।
ਦੇਖੋ ਇੱਧਰ, ਇੱਧਰ ਬਾਈ ਇੱਧਰ ਹਲ ਪਾਈ ਫਿਰਦਾ ਮਿੱਤਰੋ। ਬਲੌਗ ਆਊ, ਬਹੁਤ ਜ਼ਬਰਦਸਤ ਬਲੌਗ ਆਊ ਆਪਣਾ, ਚੈੱਕ ਕਰ ਲਿਓ ਪੇਜ ਤੇ। ਆਹ ਜੇਸੀਬੀ ਵਾਲਾ ਕਹਿੰਦੇ ਬੜਾ ਬੜਾ ਰੋਲ ਨਿਭਾਈ ਜਾਂਦਾ ਅੱਜ ਇੱਥੇ। ਟਰਬਾਂ ਟਰਬਾਂ ਲਾ ਕੇ ਬੜੇ ਬੜੇ ਬਣਾਈ ਫਿਰਦੇ ਆ ਟਰੈਕਟਰ ਵੀ ਗੱਭਰੂ। ਇਹ ਕਹਿੰਦੇ ਬੜੇ ਟੌਪ ਤੇ ਚੱਲੀ ਜਾਂਦੇ ਆ ਮਿੱਤਰੋ, ਤੇ ਹੌਲੈਂਡ ਆਉਂਦਾ ਇਧਰਲੇ ਪਾਸੇ ਭੱਜਿਆ। ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਦੱਬ ਕੇ ਕੇਰਾਂ, ਬਲੌਗ ਆਪਣਾ ਬਹੁਤ ਗੱਡ ਆਉਣ ਵਾਲਾ। ਦੇਖਦੇ ਆ ਮਿੱਤਰੋ ਕਿਹੜੇ ਲੋਟ ਪੜਾਕੇ ਪੈਂਦੇ ਆ। ਤੇ ਹੌਲੈਂਡ, ਹੌਲੈਂਡ, ਹੌਲੈਂਡ ਰੱਬ ਕੰਨੀ ਨੂੰ ਮੂੰਹ ਕਰੀ ਜਾਂਦਾ ਚੋਬਰ, ਕਹਿੰਦੇ ਰੱਬ ਕੰਨੀ ਨੂੰ। ਕਹਿੰਦੇ ਮਿੱਤਰੋ ਲਾਈਟਾਂ ਤੇ ਆਪਾਂ ਗਰਾਊਂਡ ਚੋਂ ਪਾਤੇ, ਹੁਣ ਚੱਲੇ ਘਰ ਵੱਲ ਨੂੰ, ਕਿਉਂਕਿ ਧੁੰਦ ਬਾਹਲੀ ਹੋ ਜੂ, ਬਾੜ ਸਾਨੂੰ ਖਾਸੀ ਪੈ ਜਾਂਦੀ ਐ। ਪਹਿਲਾਂ ਵੀ ਅਸੀਂ ਭਾਲ ਭਾਲੀ ਆਏ ਆ ਧੁੰਦ 'ਚ, ਹੁਣ ਜਾਂਦੇ ਫੇਰ ਧੁੰਦ ਧੁੰਦੋ ਧੁੰਦ ਹੋਇਆ ਪਿਆ ਕੰਮ। ਇੱਧਰ ਮੈਨੂੰ ਲੱਗਦਾ ਬਾਈ ਬੋਨਟ ਚੱਕੀ ਖੜਾ ਹਨਾ ਓਏ, ਇਹਦੀ ਵੀ ਟਰਬੋ ਤਾਂ ਨਹੀਂ ਹਿੱਲ ਗਈ? ਟਰਬੋ ਵਾਲੀ ਪੱਕੀ ਤਾਂ ਨਹੀਂ ਤੋੜਤੀ ਕਿਤੇ?
ਆ ਜੇ ਜਾ ਕੇ ਨਹੀਂ ਲੱਗਦਾ ਵੱਡਾ ਹੀ ਠੋਕਿਆ ਵਧੀਆ।
ਵੱਡਾ ਗੇਅਰ ਲਾ ਲਿਆ ਹੋਵੇ ਕਿਤੇ। ਮਿੱਤਰੋ 8 ਵੱਜ ਗਏ ਵਾਪਸੀਆਂ ਕਰਦੇ ਨੂੰ ਤੇ ਢਿੱਲਮ ਵਾਲੇ ਜੰਪਾਂ ਤੇ ਫਿਰਦੇ ਆ, ਤੇ ਜੰਪ ਵੀ ਕਹਿੰਦੇ ਪੱਟੂਆਂ ਨੇ ਚਾਰ ਚਾਰ ਥਾਈਂ ਬਣਾਤੇ ਵੱਡੇ ਵੱਡੇ, ਤੇ ਜੰਪ ਲੰਘੀ ਜਾਂਦੇ ਆ। ਤੇ ਆਹ ਪਤੰਦਰ ਊਂ ਹੀ ਅੰਨ੍ਹੇ ਕਰਦਾ ਹੁੰਦਾ, ਲੋਕਾਂ ਨੂੰ ਕਿਉਂ ਨਹੀਂ ਸਮਝ ਆਉਂਦੀ ਵੀ ਲਾਈਟਾਂ ਡਾਊਨ ਕਰਕੇ ਚੱਲਦੇ ਹੁੰਦੇ ਆ। ਆਹ ਦੇਖੋ, ਆਹ ਬਾਈ ਵੀ ਆਈ ਜਾਂਦਾ ਹੁਣ, ਸਾਡੀਆਂ ਡਾਊਨ ਆ ਤਾਂ ਹੀ ਅੱਖਾਂ ਭੰਦਾ ਹੈ, ਤੇ ਅਸੀਂ ਫੁੱਲ ਕਰਤੀਆਂ ਫੇਰ ਆਠਾ ਬਣ ਜਾਣਾ ਤੁਹਾਡਾ। ਤੇ ਮਿੱਤਰੋ ਲੇਟ ਹੋ ਗਏ ਥੋੜੇ ਜਿਹੇ ਤੇ ਹੁਣ ਚੱਲੇ ਆ ਪਿੰਡ ਨੂੰ। ਤੇ ਅੱਜ ਲਗਭਗ ਥੱਕ ਹੀ ਗਏ ਯਾਰ, ਬਹੁਤ ਭੱਜਿਆ ਟਰੈਕਟਰਾਂ ਦੇ ਨਾਲ। ਤੇ ਆਪਣੇ ਵੱਡੇ ਪੇਜ ਤੇ ਵੀਡੀਓ ਬਹੁਤ ਧਮਾਕੇਦਾਰ ਆਉਣ ਵਾਲੀਆਂ, ਫੋਲੋ ਉਹਨੂੰ ਵੀ ਕਰ ਲਿਓ ਲੈਂਡਲੋਰਡ ਫਾਰਮਰ ਨੂੰ। ਤੇ ਜਿੰਨੇ ਵੀਰ ਨਾਲ ਬਲੌਗਾਂ ਵਾਲੇ ਪੇਜ ਤੇ ਆਪਣੇ ਜੁੜੇ ਵੇ ਆ ਨਾ, ਸ਼ੇਅਰ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ। ਤੇ ਇੱਕ ਯਾਰ ਤੁਸੀਂ ਲਾਈਕ ਘੱਟ ਕਰਦੇ ਹੋ, ਬਲੌਗਾਂ ਨੂੰ ਲਾਈਕ ਕਰੋ। ਕੋਸ਼ਿਸ਼ ਸਾਡੀ ਹੈਗੀ ਆ, ਮੈਨੂੰ ਵੀ ਪਤਾ ਯਾਰ ਬਲੌਗ ਨਾ ਓਨੇ ਘੈਂਟ ਨਹੀਂ ਬਣ ਰਹੇ, ਕਿਉਂਕਿ ਹਜੇ ਥੋੜਾ ਜਿਹਾ ਕੱਚੇ ਆ ਯਾਰ, ਕੀ ਚੀਜ਼ ਕੈਪਚਰ ਕਰਨੀ ਕੀ ਨਹੀਂ ਕਰਨੀ ਹਨਾ। ਜਿਉਂ ਜਿਉਂ ਪੱਕੇ ਹੋਈ ਜਾਵਾਂਗੇ ਤੇ ਬਲੌਗਾਂ ਦੇ ਬਾਹਲੇ ਬੜੇ ਬੜੇ ਧਮਾਕੇ ਕਰਾਂਗੇ ਤੁਹਾਡੀ ਖਾਤਰ ਮਿੱਤਰੋ, ਬਹੁਤ ਘੈਂਟ ਘੈਂਟ ਬਲੌਗ ਲੈ ਕੇ ਆਵਾਂਗੇ ਹਨਾ। ਸੋ ਐਪਰੀਸ਼ੀਏਟ ਕਰੋ ਯਾਰ, ਲਾਈਕ ਜ਼ਰੂਰ ਕਰੋ, ਲਾਈਕ ਵਾਲਾ ਬਟਨ ਦੱਬ ਦਿਓ। ਇਹ ਨਹੀਂ ਪਤਾ ਤੁਹਾਨੂੰ ਕੁੰਭ ਦਾ ਮੇਲਾ ਦਿਖਾ ਲਈਏ, ਕਿਉਂਕਿ 25 ਤਰੀਕ ਤੱਕ ਆ ਤੇ 4 ਫਰਵਰੀ ਤੱਕ ਹੀ ਮੈਂ ਬਿਜੀ ਆ, ਨਹੀਂ ਪਤਾ ਉਦੋਂ ਬਾਅਦ ਵਿੱਚ ਕੁੰਭ ਨੂੰ ਲੰਘ ਜੀ ਜਾਂ ਕਸ਼ਮੀਰ ਲੰਘ ਜੀ ਹਨਾ। ਤੇ ਬਲੌਗ ਬਹੁਤ ਘੈਂਟ ਘੈਂਟ ਆਉਣ ਵਾਲੇ ਆ, ਲਾਈਕ ਕਰ ਦਿਓ ਕੇਰਾਂ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਚੈਨਲ ਨੂੰ ਆਪਣੇ ਨੂੰ ਕਰ ਲਓ ਸਬਸਕ੍ਰਾਈਬ। ਤੇ ਹੁਣ ਮਿੱਤਰੋ ਰਾਤਾਂ ਪੈ ਗਈਆਂ ਤੇ ਘਰੇ ਪਹੁੰਚ ਗਏ ਟਾਈਮ ਜੇ ਦੇ ਨਾਲ, ਕਿਉਂਕਿ ਧੁੰਦ ਬਹੁਤ ਲਈ ਪਈ ਆ, ਦੀਂਹਦਾ ਕੱਖ ਨਹੀਂ। ਜਿਵੇਂ ਕਹਿ ਦਈਏ ਆਹ ਲਾਈਟਾਂ ਪਤੰਦਰ ਜਮੀ ਅੰਨ੍ਹੇ ਕਰੀ ਜਾਂਦੇ ਆ। ਸ਼ੇਅਰ ਜ਼ਰੂਰ ਕਰ ਦਿਓ ਜੀ, ਧੰਨਵਾਦ।